ਅੱਜ ਦੇ ਸ਼ੁਭ ਦਿਨ ਉੱਤੇ ਭਾਰਤ ਰਤਨ, ਭਾਰਤ ਸੰਵਿਧਾਨ ਨਿਰਮਾਤਾ ਬਾਬਾ ਸਾਹਿਬ ਡਾਕਟਰ ਅੰਬੇਦਕਰ ਦੇ 134ਵੇਂ ਦਿਵਸ ਉੱਤੇ ਲੱਖ ਲੱਖ ਵਧਾਈਆਂ, ਲੱਖ ਲੱਖ ਮੁਬਾਰਕਾਂ ਸਮੁੱਚੇ ਭਾਰਤ ਨੂੰ, ਸਮੁੱਚੇ ਪੰਜਾਬ ਨੂੰ, ਸਮੁੱਚੇ ਲੁਧਿਆਣੇ ਨੂੰ, ਕਿਉਂਕਿ ਬਾਬਾ ਸਾਹਿਬ ਇੱਕ ਵਿਲੱਖਣੀ ਸੋਚ ਦੇ ਮਾਲਕ ਸਨ। ਉਹਨਾਂ ਨੇ ਸਾਰਿਆਂ ਨੇ, ਉਹਨਾਂ ਨੇ ਇੱਕ ਆਪਣੀ ਸੋਚ ਐਸੀ ਬਣਾਈ ਕਿ ਸਾਡਾ ਜਿਹੜਾ ਭਾਰਤ ਆ, ਸਾਰੇ ਹੀ ਇੱਕ ਬਰਾਬਰ ਹੋਣ ਔਰ ਦਲਿਤ ਵਰਗ ਦੇ ਵਿੱਚੋਂ ਪੈਦਾ ਹੋ ਕੇ ਇੰਨੇ ਵੱਡੇ ਮੁਕਾਮ ਤੱਕ ਪਹੁੰਚੇ ਕਿ ਅੱਜ ਉਹਨਾਂ ਦੀ ਸ਼ਲਾਘਾ ਬਰਾਕ ਓਬਾਮਾ ਵਰਗੇ ਔਰ ਟਰੰਪ ਵਰਗੇ ਕਰ ਰਹੇ ਨੇ, ਕਿਉਂਕਿ ਬਾਬਾ ਸਾਹਿਬ ਨੇ ਜੋ ਕੀਤਾ, ਉਹਨਾਂ ਨੇ ਸਾਡੇ ਸਮਾਜ ਨੂੰ, ਸਾਡਿਆਂ ਨੂੰ, ਸਾਰਿਆਂ ਨੂੰ ਧਰਮ ਨਿਰਪੱਖਤਾ ਦੇ ਨਾਲ ਇਸ ਸੰਵਿਧਾਨ ਦੇ ਵਿੱਚ ਉਹ ਕੀਤਾ। ਛੇ ਪ੍ਰਕਾਰ ਦੇ ਉਹਨਾਂ ਨੇ ਅਧਿਕਾਰ ਦਿੱਤੇ, ਐਜੂਕੇਸ਼ਨ ਦਾ ਅਧਿਕਾਰ ਦਿੱਤਾ, ਪੜ੍ਹਨ ਲਿਖਣ ਦਾ ਅਧਿਕਾਰ ਦਿੱਤਾ, ਨਾਲ ਦੀ ਨਾਲ ਨਾਰੀ ਇਸਤਰੀ ਨੂੰ ਵੋਟ ਦਾ ਅਧਿਕਾਰ ਦਿੱਤਾ, ਕਿਉਂਕਿ ਇਹ ਕੋਈ ਛੋਟੀਆਂ ਗੱਲਾਂ ਨਹੀਂ। ਜਦੋਂ ਕਿ ਬਾਬਾ ਸਾਹਿਬ ਡਾਕਟਰ ਅੰਬੇਦਕਰ ਨੇ ਦਲਿਤਾਂ ਨੂੰ 25% ਰਿਜ਼ਰਵੇਸ਼ਨ ਦਿੱਤੀ ਔਰ ਜਦ ਕਿ ਅੱਜ ਜਾਟ ਅੰਦੋਲਨ ਔਰ ਜਿਹੜੇ ਜਾਟ ਅੰਦੋਲਨ ਆ, ਉਹਨਾਂ ਨੇ ਬੜਾ ਜ਼ੋਰ ਲਾਇਆ ਵੀ ਰਿਜ਼ਰਵੇਸ਼ਨ ਦਿੱਤੀ ਜਾਵੇ ਤਾਂ ਕਿ ਵੀ ਇਹ ਰਿਜ਼ਰਵੇਸ਼ਨ ਭਾਰਤ ਸੰਵਿਧਾਨ ਵਿੱਚ ਇਹ ਲਾਗੂ ਹੋ ਸਕੇ। ਬਾਬਾ ਸਾਹਿਬ ਨੇ ਸਾਡੇ ਭਾਈਚਾਰੇ ਨੂੰ ਇੱਕ ਥਾਲੀ ਦੇ ਵਿੱਚ ਪਰੋਸ ਕੇ ਰਿਜ਼ਰਵੇਸ਼ਨ ਦਿੱਤੀ। ਜਿਹੜੇ ਵੀ ਜਿੰਨੇ ਵੀ ਅੱਜ ਹੁਣ ਸੀਐਮ ਬਣਦੇ ਨੇ ਜਾਂ ਆਈਏਐਸ, ਆਈਪੀਐਸ ਵਰਗ ਦੇ, ਸਾਡੇ ਵਰਗ ਚੋਂ ਬਣਦੇ ਨੇ, ਉਹ ਬਾਬਾ ਸਾਹਿਬ ਦੇ ਬੜੇ ਵੱਡੇ ਦੇਣਦਾਰ ਨੇ, ਕਿਉਂਕਿ ਉਹਨਾਂ ਦੀ ਬਦੌਲਤ ਹੀ ਇਹ ਸਾਰਾ ਕੁਛ ਉਹਨਾਂ ਨੂੰ ਇਹ ਸਨਮਾਨਿਤ ਹੋਇਆ। ਸਾਡੇ ਮਨਾਂ ਦੇ ਵਿੱਚ ਬਹੁਤ ਹੀ ਸਤਿਕਾਰ ਆ, ਬਹੁਤ ਹੀ ਪਿਆਰ ਆ ਕਿ ਬਾਬਾ ਸਾਹਿਬ ਵਰਗਾ ਕੋਈ ਇਨਸਾਨ ਦੁਨੀਆ ਤੇ ਆਉਣਾ ਨਹੀਂ ਹੈ। ਔਰ ਅਸੀਂ ਉਮੀਦ ਕਰਦੇ ਹਾਂ ਕਿ ਸਾਡਾ ਸਮੁੱਚਾ ਭਾਈਚਾਰਾ ਇਸ ਤਰ੍ਹਾਂ ਹੀ ਬਾਬਾ ਸਾਹਿਬ ਦੇ ਜੋ ਮਾਣ ਆ, ਸਨਮਾਨ ਆਪਣੇ ਮਨ ਵਿੱਚ ਵਸਾਈ ਰੱਖੇ। ਆਪ ਤੁਸੀਂ ਦੇਖ ਹੀ ਲੈਣਾ ਵੀ ਅੱਜ ਜਿਹੜਾ ਬੀ ਆਰ ਅੰਬੇਦਕਰ ਵੈਲਫੇਅਰ ਸੁਸਾਇਟੀ ਵੱਲੋਂ ਜੋ ਮੇਲਾ ਤੇ ਸਮਾਗਮ ਕਰਾਇਆ ਜਾ ਰਿਹਾ, ਉਹਦੇ ਸੰਬੰਧ ਵਿੱਚ ਸਾਰੇ ਵੱਖੋ ਵੱਖਰੇ ਪਾਰਟੀਆਂ ਦੇ ਨੁਮਾਇੰਦੇ, ਵੱਖੋ ਵੱਖਰੇ ਪਾਰਟੀ ਦੇ ਐਮਐਲਏ, ਵੱਖੋ ਵੱਖਰੇ ਪਾਰਟੀਆਂ ਦੇ ਕੌਂਸਲਰ ਸਾਹਿਬਾਨਾਂ ਨੇ ਬਾਬਾ ਸਾਹਿਬ ਦੇ ਸਟੈਚੂ ਤੇ ਅੱਜ ਫੁੱਲ ਮਾਲਾ ਪਹਿਨਾ ਕੇ ਬਾਬਾ ਸਾਹਿਬ ਦਾ ਆਸ਼ੀਰਵਾਦ ਪ੍ਰਾਪਤ ਕੀਤਾ। ਮੈਂ ਉਮੀਦ ਕਰਦਾ ਕਿ ਆਉਣ ਵਾਲੇ ਟਾਈਮ ਨੂੰ ਜੇ ਜਿਹੜਾ ਮੇਲਾ ਇਹ ਸਮਾਗਮ ਆ, ਇਸ ਤੋਂ ਅਸੀਂ ਦੁੱਗਣਾ ਕਰਾਂਗੇ, ਕਿਉਂਕਿ ਇੱਥੇ ਅਸੀਂ ਸਾਰੇ ਸੰਗਤਾਂ ਦੇ ਲਈ ਮੇਲੇ ਲਈ ਰੋਟੀ ਦੀ ਵਿਵਸਥਾ ਕੀਤੀ ਆ, ਚਾਹ ਪਾਣੀ ਦੀ ਵਿਵਸਥਾ ਕੀਤੀ ਆ ਔਰ ਜੋ ਠੰਡੇ ਮਿੱਠੇ ਛਬੀਲਾਂ ਕੀਤੀਆਂ, ਲੜਕੇ ਛੋਟੇ ਬੱਚਿਆਂ ਦੇ ਲਈ ਇੱਥੇ ਝੂਲਿਆਂ ਦਾ ਪ੍ਰਬੰਧ ਕੀਤਾ ਔਰ ਬੜੇ ਵੱਡੇ ਪੱਧਰ ਤੇ ਲਾਈਟਿੰਗ ਦਾ ਪ੍ਰਬੰਧ ਕੀਤਾ, ਕਿਉਂਕਿ ਬਾਬਾ ਸਾਹਿਬ ਦਾ ਇੱਕ ਚੰਨ ਮਨਾਰਾ ਸੀ। ਅੱਜ ਅਸੀਂ ਵੀ ਲਾਈਟਾਂ ਦੇ ਨਾਲ ਬਾਬਾ ਸਾਹਿਬ ਦੇ ਨੂੰ ਅਸੀਂ ਚਾਨਣ ਮਨਾਰਾ ਦੇ ਰੂਪ ਦੇ ਵਿੱਚ ਅਸੀਂ ਦੇਖ ਰਹੇ ਹਾਂ। ਜੋ ਉਹਨਾਂ ਨੇ ਸਾਨੂੰ ਦਿੱਤਾ, ਅਸੀਂ ਸਾਰਾ ਭਾਰਤ ਦੇ 40-45 ਕਰੋੜ ਲੋਕ ਵੀ ਉਹਨਾਂ ਲਈ ਕੁਛ ਨਹੀਂ ਕਰ ਸਕਦੇ, ਨਾ ਅੱਜ ਕੁਛ ਕਰ ਸਕਿਆ। ਬਾਬਾ ਸਾਹਿਬ ਨੇ ਸਮੁੱਚੇ ਦਲਿਤ ਵਰਗ ਨੂੰ ਨਹੀਂ ਇੱਕ ਇਹ ਸੰਵਿਧਾਨ ਦਿੱਤਾ, ਸਮੁੱਚੇ ਭਾਰਤ ਨੂੰ ਬਾਬਾ ਸਾਹਿਬ ਨੇ ਰਜਿੰਦਰ ਪ੍ਰਸਾਦ ਜੀ ਔਰ ਜਵਾਹਰ ਲਾਲ ਨਹਿਰੂ ਜੀ ਨੂੰ 2 ਸਾਲ 11 ਮਹੀਨੇ 19 ਦਿਨ ਦੇ ਵਿੱਚ ਸੰਵਿਧਾਨ ਕੰਪਲੀਟ ਕਰਕੇ ਦਿੱਤਾ ਔਰ ਲਾਲ ਕਿਲੇ ਦੇ ਉੱਤੇ ਝੰਡਾ ਲਹਿਰਾ ਰਹਾ। ਇਹ ਸਾਰੀ ਦੀ ਸਾਰੀ ਦੇਣ ਅੱਜ ਸਾਰਾ ਹੀ ਜਿਹੜਾ ਲੋਹ ਲਸ਼ਕਰ ਆ, ਅੱਜ ਭਾਰਤ ਦੇ ਵਿੱਚ ਇਹ ਬਾਬਾ ਸਾਹਿਬ ਦੇ ਸੰਵਿਧਾਨ ਦੇ ਮੁਤਾਬਕ ਚੱਲ ਰਿਹਾ ਔਰ ਇਸ ਤਰ੍ਹਾਂ ਹੀ ਚੱਲਦਾ ਰਹੇਗਾ। ਜਿਹੜੇ ਲੋਕ ਸੰਵਿਧਾਨ ਨੂੰ ਕੁਝ ਚੇਂਜ ਕਰਨਾ ਚਾਹੁੰਦੇ ਆ ਜਾਂ ਕੋਈ ਘਿਨਾਉਣੀਆਂ ਹਰਕਤਾਂ ਕਰਦੇ ਆ, ਉਹਨਾਂ ਨੂੰ ਇਸ ਗੱਲ ਦਾ ਨਹੀਂ ਪਤਾ ਵੀ ਇਹ ਸਮਾਜ ਹੁਣ ਜਾਗ ਚੁੱਕਾ ਆ। ਕੋਈ ਇਦਾਂ ਦੀਆਂ ਘਿਨਾਉਣੀਆਂ ਹਰਕਤਾਂ ਕੋਲੋਂ ਬਾਜ਼ ਆਓ ਔਰ ਸਮੁੱਚੇ ਭਾਰਤ ਨੂੰ ਇੱਕ ਮੁੱਠ ਹੋ ਕੇ ਆਪਾਂ ਸਿਰਜੀਏ ਔਰ ਸਮੁੱਚੇ ਭਾਰਤ ਨੂੰ ਵਿੱਚ ਅਸੀਂ ਸਾਰੇ ਗੁਲਦਸਤੇ ਦੀ ਤਰ੍ਹਾਂ ਇੱਕ ਰਹੀਏ, ਤਾਂ ਹੀ ਸਾਡਾ ਜੀਵਨ ਸਫਲ ਆ। ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਨੂੰ, ਨਮਸਕਾਰ।
ਅੱਜ ਡਾਕਟਰ ਬੀ ਆਰ ਅੰਬੇਡਕਰ ਭਵਨ ਵੈਲਫੇਅਰ ਸੁਸਾਇਟੀ ਲੁਧਿਆਣਾ ਦੇ ਵਿੱਚ ਜਿਹੜਾ ਏਸ਼ੀਆ ਦਾ ਸਭ ਤੋਂ ਵੱਡਾ ਭਵਨ ਆ, ਇਹਦਾ ਜਿਹੜੀ ਦਿੱਖ ਆ ਭਵਨ ਦੀ, ਕਿਤੇ ਵੀ ਤੁਹਾਨੂੰ ਇਹੋ ਜਿਹੀ ਦਿੱਖ ਨਹੀਂ ਮਿਲਦੀ। ਪੰਜਾਬ ਦੇ ਵਿੱਚ ਖਾਸ ਕਰਕੇ ਇਹੋ ਜਿਹੀ ਦਿੱਖ ਕਿਤੇ ਵੀ ਨਹੀਂ ਹੈਗਾ। ਇਹਦੀ ਜਿਹੜੀ ਟੀਮ ਆ, ਇਹ ਸਾਰੀ ਅਸੀਂ ਟੀਮ ਆ ਜਿਹੜੀ ਰਲ ਕੇ ਕੰਮ ਕਰਦੇ ਆ ਔਰ ਸਮੂਹ ਸੰਗਤ ਦੇ ਨਾਲ ਸਹਿਯੋਗ ਦੇ ਨਾਲ ਜਿਹੜਾ ਅੱਜ ਬਾਬਾ ਸਾਹਿਬ ਦਾ 134ਵਾਂ ਜਨਮ ਦਿਨ ਮਨਾਇਆ ਜਾ ਰਿਹਾ, ਉਹਦੇ ਵਿੱਚ ਸਮੂਹ ਸੰਗਤਾਂ ਦੇ ਔਰ ਸਾਡੀ ਜਿਹੜੀ ਟੀਮ ਆ, ਸੁਸਾਇਟੀ ਦੀ ਟੀਮ ਆ, ਉਹਨੇ ਬਹੁਤ ਵੱਡਾ ਉਪਰਾਲਾ ਕੀਤਾ। ਔਰ ਜਿੱਥੇ ਅਸੀਂ ਬੱਚਿਆਂ ਨੂੰ ਅਸੀਂ ਜਿਹੜਾ ਕੈਸ਼ ਪ੍ਰਾਈਜ਼ ਦੇਵਾਂਗੇ, ਨਾਲ ਨਾਲ ਉਹਨਾਂ ਨੂੰ ਪੜ੍ਹਾਈ ਦੀ ਸਟੇਸ਼ਨਰੀ ਦਾ ਜਿਹੜਾ ਸਮਾਨ ਦਿੱਤਾ ਜਾ ਰਿਹਾ। ਔਰ ਸਾਡੇ ਇਸ ਸਮਾਗਮ ਦੇ ਵਿੱਚ ਬਹੁਤ ਬੁੱਧੀਜੀਵੀ ਜਿਹੜੇ ਆ, ਉਹਨਾਂ ਨੇ ਆ ਕੇ ਬਾਬਾ ਸਾਹਿਬ ਦੇ ਜਿਹੜੀ ਸੋਚ ਆ, ਬਾਬਾ ਸਾਹਿਬ ਦਾ ਜਿਹੜਾ ਫਲਸਫਾ ਆ, ਉਹ ਲੋਕਾਂ ਦੇ ਵਿੱਚ ਆਣ ਕੇ ਸਾਹਮਣੇ ਲੋਕਾਂ ਦੇ ਵਿੱਚ ਚਾਨਣ ਪਾਇਆ, ਜਿਹਦੇ ਨਾਲ ਬੱਚਿਆਂ ਦੇ ਔਰ ਉਹਨਾਂ ਦੇ ਪੇਰੈਂਟਸ ਦੇ ਵਿੱਚ ਬੜਾ ਉਤਸ਼ਾਹ ਦੇਖਣ ਨੂੰ ਮਿਲਿਆ ਕਿ ਅੱਜ ਬਾਬਾ ਸਾਹਿਬ ਦਾ ਜਿਹੜਾ ਜਨਮ ਦਿਨ ਆ, ਉਹ ਇੱਕ ਛੁੱਟੀ ਦੇ ਤੌਰ ਤੇ ਨਹੀਂ ਮਨਾਇਆ ਜਾਂਦਾ, ਉਹਨੂੰ ਇੱਕ ਫੰਕਸ਼ਨ ਦੀ ਤਰ੍ਹਾਂ ਲੋਕਾਂ ਦੇ ਵਿੱਚ ਇੰਨਾ ਕਰੇਜ਼ ਰਿਹਾ। ਯਾਨੀ ਕਿ ਮੈਂ ਇਹ ਜ਼ਰੂਰ ਸੋਚੂੰਗਾ ਕਿ ਅਸੀਂ ਇਹ ਉਮਰ ਦਰਾਜ ਬੰਦੇ ਆ, ਪਰ ਮੈਂ ਇਹਦੇ ਵਿੱਚ ਇੰਨਾ ਜਿਹੜਾ ਉਤਸ਼ਾਹ ਜਿਹੜਾ ਲੋਕਾਂ ਦੇ ਵਿੱਚ ਦੇਖਿਆ, ਪਹਿਲਾਂ ਨਹੀਂ ਦੇਖਿਆ। ਇਸ ਕਰਕੇ ਸਾਰੀਆਂ ਸੰਗਤਾਂ ਨੂੰ ਮੈਂ ਬੇਨਤੀ ਕਰੂੰਗਾ ਕਿ ਜਿੱਥੇ ਬਾਬਾ ਸਾਹਿਬ ਦਾ ਨਾਂ ਲਿਆ ਜਾਂਦਾ, ਉੱਥੇ ਇਹੋ ਜਿਹੇ ਪ੍ਰੋਗਰਾਮ ਉਲੀਕੇ ਜਾਣ, ਤਾਂ ਜੋ ਲੋਕਾਂ ਦੇ ਵਿੱਚ ਬਾਬਾ ਸਾਹਿਬ ਦੀ ਛਾਪ ਹੈ ਜੋ ਦੱਸੀ ਜਾਵੇ। ਸਾਰਿਆਂ ਸੰਗਤਾਂ ਨੂੰ ਅੱਜ ਦੇ ਦਿਨ ਤੇ, ਸਾਰੇ ਆਵਾਮ ਨੂੰ, ਸਾਰੀ ਲੋਕਾਈ ਨੂੰ 134ਵੇਂ ਜਨਮ ਦਿਨ ਤੇ ਬਹੁਤ ਬਹੁਤ ਮੁਬਾਰਕਾਂ।
ਮੈਂ ਅੱਜ ਬਾਬਾ ਸਾਹਿਬ ਅੰਬੇਡਕਰ ਜੀ ਦੇ 134ਵੇਂ ਜਨਮ ਦਿਵਸ ਤੇ ਸਮੂਹ ਦੇਸ਼ ਵਾਸੀਆਂ ਨੂੰ ਲੱਖ ਲੱਖ ਮੁਬਾਰਕਬਾਦ ਦਿੰਦਾ। ਜਿਹੜਾ ਅੱਜ ਬਾਬਾ ਸਾਹਿਬ ਦਾ ਜਨਮ ਦਿਨ ਮਨਾਇਆ ਜਾ ਰਿਹਾ ਭਵਨ ਅੰਬੇਡਕਰ ਦੇ ਵਿੱਚ, ਜਲੰਧਰ ਬਾਈਪਾਸ ਲੁਧਿਆਣਾ, ਇਹਦੇ ਵਿੱਚ ਜਿਹੜਾ ਮਨਾਇਆ ਜਾ ਰਿਹਾ, ਉਹਦੇ ਵਿੱਚ ਵੱਧ ਤੋਂ ਵੱਧ ਅਸੀਂ ਲੋਕਾਂ ਨੂੰ ਵੱਧ ਤੋਂ ਵੱਧ ਬੁਲਾਰਿਆਂ ਦੇ ਰੂਬਰੂ ਕਰਾ ਕੇ ਬਾਬਾ ਸਾਹਿਬ ਦੀ ਜੀਵਨੀ ਉੱਤੇ ਚਾਨਣਾ ਪਾ ਰਹੇ ਨੇ ਲੋਕ, ਉਹਨਾਂ ਦੀ ਸਿੱਖਿਆ ਤੇ ਚੱਲਣ ਦਾ ਪ੍ਰਣ ਕਰ ਰਹੇ ਨੇ। ਤੇ ਜਿਹੜੀ ਸਾਡੀ ਕਮੇਟੀ ਆ, ਉਹਦੇ ਵੱਲੋਂ ਲੋਕਾਂ ਨੂੰ ਵੱਧ ਤੋਂ ਵੱਧ ਬਾਬਾ ਸਾਹਿਬ ਦੇ ਪ੍ਰਤੀ ਜਾਗਰੂਕ ਕਰਨ ਵਾਸਤੇ ਇਸ ਭਵਨ ਦੇ ਵਿੱਚ ਜੋ ਮਨਾਇਆ ਜਾਂਦਾ ਬਾਬਾ ਸਾਹਿਬ ਦਾ ਜਨਮ ਦਿਨ, ਆਉਣ ਵਾਲੀਆਂ ਪੀੜ੍ਹੀਆਂ ਬਾਬਾ ਸਾਹਿਬ ਤੋਂ ਸੇਧ ਲੈ ਸਕਣ, ਇਸ ਕਰਕੇ ਇਹ ਵੱਡੇ ਪੱਧਰ ਤੇ ਉਪਰਾਲਾ ਜਿਹੜਾ ਕੀਤਾ ਗਿਆ ਆ, ਅੱਗੇ ਤੋਂ ਵੀ ਇਹੋ ਜਿਹੇ ਉਪਰਾਲੇ ਹੁੰਦੇ ਰਹਿਣਗੇ। ਅੱਜ ਖੁਸ਼ੀ ਹੁੰਦੀ ਆ ਵੀ ਜਿਹੜਾ ਉਪਰਾਲਾ ਹੈ ਲੁਧਿਆਣੇ ਵਿੱਚ ਜਦ ਬਣੇ ਆ, ਇਸ ਤਰ੍ਹਾਂ ਲੱਗਦਾ ਜਿਵੇਂ ਇੱਕ ਮੇਲਾ ਲੱਗਿਆ ਹੁੰਦਾ। ਬਹੁਤ ਲੋਕਾਂ ਦਾ ਉਤਸ਼ਾਹ ਹੈ ਇਸ ਭਵਨ ਦੇ ਵਿੱਚ ਅੱਜ ਆ ਕੇ ਦੇਖਣ ਵਾਸਤੇ ਔਰ ਬਾਬਾ ਸਾਹਿਬ ਦੇ ਬਾਰੇ ਜਾਣਨ ਵਾਸਤੇ ਅੱਜ ਭਵਨ ਦੇ ਵਿੱਚ ਲੋਕ ਆ ਰਹੇ ਨੇ ਤੇ ਆਉਣ ਵਾਲੀਆਂ ਪੀੜ੍ਹੀਆਂ ਬਾਬਾ ਸਾਹਿਬ ਤੋਂ ਸੇਧ ਲੈ ਕੇ ਅੱਗੇ ਵਧ ਸਕਣ। ਜੈ ਭੀਮ, ਜੈ ਭਾਰਤ।
ਪੁਰਸ਼ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ 134ਵੇਂ ਜਨਮ ਦਿਹਾੜੇ ਤੇ ਮੈਂ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਦੇਣਾ ਔਰ doctor BR Ambedkar welfare society ਵੱਲੋਂ ਭਵਨ ਦੇ ਵਿੱਚ ਇੱਕ ਬਹੁਤ ਵਿਸ਼ਾਲ ਸਮਾਗਮ ਕਰਾਇਆ ਗਿਆ ਔਰ ਜਿਹੜੇ ਹੋਣਹਾਰ ਔਰ ਗਰੀਬ ਬੱਚਿਆਂ ਦੇ ਲਈ ਪੁਸਤਕਾਂ ਵਗੈਰਾ ਔਰ ਕੈਸ਼ ਇਨਾਮ ਵੰਡੇ ਗਏ ਹੈ। ਔਰ ਅੱਜ ਮੈਂ ਫਿਰ ਇੱਕ ਵਾਰ ਬਾਬਾ ਸਾਹਿਬ ਜੀ ਦੇ ਜਨਮ ਦਿਹਾੜੇ ਦੀ ਲੱਖ ਲੱਖ ਵਧਾਈ ਦਿੰਦਾ।
ਅੱਜ ਡਾਕਟਰ BR Ambedkar Sahib ji ਦੇ 134ਵੇਂ ਜਨਮ ਦਿਵਸ ਤੇ ਹਰ ਸਾਲ ਦੀ ਤਰ੍ਹਾਂ ਡਾਕਟਰ BR Bhavan welfare society ਵੱਲੋਂ ਇੱਕ ਬਹੁਤ ਹੀ ਵਧੀਆ ਪ੍ਰੋਗਰਾਮ, ਜਿਸ ਵਿੱਚ ਬਾਬਾ ਸਾਹਿਬ ਦੀ ਵਿਚਾਰਧਾਰਾ ਦਾ ਪ੍ਰਚਾਰ ਪ੍ਰਸਾਰ ਕੀਤਾ ਜਾਂਦਾ ਹੈ, ਇਹ ਰੱਖਿਆ ਗਿਆ ਹੈ, ਜਿਸ ਵਿੱਚ ਅਸੀਂ ਜ਼ਰੂਰਤਮੰਦ ਤੇ ਹੋਣਹਾਰ ਵਿਦਿਆਰਥੀਆਂ ਨੂੰ ਕੈਸ਼ ਪ੍ਰਾਈਜ਼ ਦੇ ਨਾਲ ਨਾਲ ਸਟੇਸ਼ਨਰੀ ਤੇ ਉਹਦੀ ਪੜ੍ਹਾਈ ਸੰਬੰਧੀ ਕੋਈ ਸਮਾਨ ਜਿਹੜਾ ਵੀ ਹੈ, ਉਹ ਪ੍ਰੋਵਾਈਡ ਕਰਾਇਆ ਜਾਏਗਾ। ਇਹ ਜਿਹੜੀ ਬਾਬਾ ਸਾਹਿਬ ਦੀ ਫਿਲੋਸਫੀ ਆ, ਉਹਦਾ ਸਭ ਤੋਂ ਪਹਿਲਾਂ ਹੀ ਜਿਹੜਾ ਸੂਤਰ ਆ, ਉਹ ਪੜ੍ਹਾਈ ਆ, ਪੜ੍ਹੋ। ਤੇ ਅਸੀਂ ਉਹ ਸਾਡੀ ਜਿਹੜੀ ਸਾਰੀ।